ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਤੇ ਹਾਂਜੀ, ਅੱਜ ਆਪਾਂ ਚੱਲੇ ਆਂ ਘੁੰਮਣ ਲਈ ਤੇ ਸੋਚਿਆ ਵੀ ਫ੍ਰੀ ਬੈਠੇ ਆ, ਥੋੜਾ ਜਿਹਾ ਘੁੰਮ ਚੱਲੀਏ। ਤੇ ਆਪਾਂ ਨਾ ਇੱਥੇ ਸਾਡੇ ਕੋਲ ਹੀ ਬਹੁਤ ਸੋਹਣੀ ਲੋਕੇਸ਼ਨ ਸੀ ਤੇ ਆਲ ਤਾਂ ਵੀਡੀਓ ਬਣਾਉਣ ਆਏ ਸੀਗੇ ਤੇ ਬਟ ਸਾਨੂੰ ਉਹ ਹਵੇਲੀ ਦਿਸ ਗਈ ਤੇ ਅਸੀਂ ਉੱਥੇ ਜਾ ਰਹੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਦੂਰੋਂ ਦਿਖ ਰਹੀ ਆ ਤੇ ਬਟ ਹੁਣ ਅਸੀਂ ਤੁਹਾਨੂੰ ਨੇੜੇ ਜਾ ਕੇ ਦਿਖਾਵਾਂਗੇ। ਦੇਖੋ, ਬਹੁਤ ਹੀ ਸੋਹਣੀ ਜਗ੍ਹਾ ਤੇ ਬਹੁਤ ਹੀ ਸੋਹਣਾ ਪਲੇਸ ਆ ਹਨਾ। ਤੇ ਆਪਾਂ ਉੱਥੇ ਜਾ ਕੇ ਵੀਡੀਓ ਵੀ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਬਣੀ ਹੋਈ ਆ। ਤੇ ਬਾਕੀ ਹਨਾ ਤੁਹਾਨੂੰ ਮਿਲਦੇ ਆ ਅੱਗੇ ਤੇ ਵਲੌਗ ਨਾਲ ਬਣੇ ਰਹੋ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਐਂਡ ਟੂ ਐਂਡ ਵਲੌਗ ਜ਼ਰੂਰ ਦੇਖਿਓ। ਸੋਨੂ ਵਰਗੇ ਥੋੜਾ ਪਿੱਛੇ ਰਹਿ ਗਏ ਤੇ ਆਪਾਂ ਹੁਣ ਜਾ ਰਹੇ ਆ। ਤੇ ਮੈਂ ਸੋਚਿਆ ਸੀ ਸ਼ਾਰਟਕਟ, ਇਹ ਕਹਿੰਦੇ ਵੀ ਨਹੀਂ ਸ਼ਾਰਟਕਟ ਨਹੀਂ ਜਾਣਾ, ਆਪਾਂ ਸਹੀ ਰਸਤੇ ਤੇ ਜਾਂਦੇ ਆ। ਤਾਂ ਤੁਸੀਂ ਦੇਖ ਹੀ ਸਕਦੇ ਹੋ ਤੇ ਆਪਾਂ ਪਹੁੰਚ ਚੁੱਕੇ ਆ ਬਹੁਤ ਹੀ ਨਜ਼ਦੀਕ ਤੇ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਬਲੌਗ ਨਾਲ।
ਹਵੇਲੀ ਨਿਊ ਨਵਾਬ।
ਹਵੇਲੀ ਹਵੇਲੀ ਨਵਾਬ।
ਨਵਾਬ।
ਚਲੋ ਜੀ, ਤਾਂ ਆਪਾਂ ਹੁਣ ਰਸਤਾ ਮੁੜਦੇ ਆ। ਆਪਾਂ ਪਹੁੰਚ ਗਏ ਤੇ ਦੇਖੋ, ਦੇਖ ਹੀ ਸਕਦੇ ਹੋ ਤੇ ਬਾਹਰੋਂ ਇੰਨੀ ਸੋਹਣੀ ਆ ਤੇ ਅੰਦਰੋਂ ਕਿੰਨੀ ਸੋਹਣੀ ਹੋਊਗੀ, ਬਾਕੀ ਪਤਾ ਵੀ ਨਹੀਂ ਹਨਾ। ਤੇ ਆਪਾਂ ਪਹਿਲੀ ਵਾਰ ਆਏ ਆ।
ਦੂਜੀ ਵਾਰ।
ਤੁਸੀਂ ਆਏ ਆ ਦੂਜੀ ਵਾਰ, ਮੈਨੂੰ ਕਿਹੜਾ ਲੈ ਕੇ ਆਏ ਆ। ਇਹ ਆ ਫਸਟ ਦਰਵਾਜ਼ਾ। ਲਓ ਜੀ, ਆਪਾਂ ਪਹੁੰਚ ਚੁੱਕੇ ਆ। ਦੇਖੋ।
ਬੰਦ ਪਈ ਗੇਟ ਬੰਦ।
ਇਹ ਤਾਂ ਨਿਕਲੀ ਪੈਲਸ। ਵੈਸੇ ਪ੍ਰੀ ਵੈਡਿੰਗ ਲਈ ਬਹੁਤ ਵਧੀਆ ਜਗ੍ਹਾ।
ਕੀ ਜਾਂਦੇ ਸੀ ਯਾਰ, ਅੱਜ ਵੀਡੀਓ ਕਿਧਰ ਬਣਾਉਣ ਦੇ ਬਾਹਰੋਂ?
ਇਹ ਕਹਿੰਦੇ ਬਈ ਪੈਲਸ ਆ ਗਈ ਤੇ ਨਾ ਕੋਈ ਪੇਡ ਆ, ਨਾ ਕੋਈ ਟਿਕਟ ਆ ਤੇ ਨਾ ਕੁਝ ਹੋਰ ਆ ਤੇ ਵੀਡੀਓ ਅਲਾਉਡ ਹੀ ਨਹੀਂ ਇੱਥੋਂ ਦਾ।
ਅੱਛਾ।
ਕਹਿੰਦੇ ਜਿਹੜਾ ਨਹੀਂ ਹੈਗਾ ਯਾਰ, ਇਹ ਕਹਿੰਦੇ ਪੈਲਸ ਆ ਕੋਈ। ਹਾਂ,
ਆ ਇੱਥੇ ਬਣਾਉਣਾ ਫਿਰ ਨਦੀ ਦੇ ਰੀਲਾਂ ਕੱਢ ਸੀ ਉਹਨਾਂ ਪ੍ਰਮੋਸ਼ਨ ਵਾਲਾ ਬਣਾਉਣਾ।
ਸ਼ਿੰਦਾ ਤੇ ਉਹ ਵੀ ਆਏ ਸੀ ਗਗਨ ਕੱਲ, ਉਹਨਾਂ ਨੇ ਵੀ ਮੋੜਤਾ ਇਹਨਾਂ ਨੇ ਤੇ ਹੋਰ ਉਹ ਵੀ ਮੋੜ ਗਏ ਕੱਲ। ਵੈਸੇ ਪਲੇਸ ਬਹੁਤ ਸੋਹਣੀ ਆ। ਸੋਹਣੇ, ਤੇਰਾ ਵਿਆਹ ਇੱਥੇ ਹੀ ਕਰ ਦਾਂਗੇ, ਠੀਕ ਆ?
ਬਸ ਰਹਿਣ ਦੇ, ਉਹਨੇ ਪੰਪ ਨੇ ਤੁਹਾਨੂੰ।
ਪੰਪ ਨਹੀਂ ਆ, ਮੈਨੂੰ ਤਾਂ ਬਾਹਲੀ ਸੋਹਣੀ ਲੱਗੀ ਪੈਲਸ ਇਹ।
ਮਹਿੰਗੀ ਵੀ ਬਹੁਤ ਹੈ ਫਿਰ।
ਰਾਜਾ ਵਾਂਗੂ ਵਿਆਹ ਹੋਊਗਾ ਫਿਰ ਤਾਂ ਹਨਾ।
ਆਪਾਂ ਸੌਂਗ ਸੁਣ ਲਾਵਾਂਗੇ।
ਹੂੰ।
ਸੰਡੀ ਨੂੰ ਫੜਾ ਦੇ ਆਪਣਾ ਕੈਮਰਾ ਖੋਲ ਕੇ ਬਾਅਦ ਕਦੇ ਬਣਾਈ ਚੱਲ ਜਿੰਨੀ ਬਣਦੀ ਹੈ, 15 20 ਜਿੰਨੇ ਦੀ ਬਣੀ, ਅੱਧੇ ਕਲਿੱਪ ਤੁਸੀਂ ਅੱਧੇ ਅਸੀਂ ਲੈ ਲਾਂਗੇ।
ਆਹੋ, ਬਣਾ ਲਿਆ।
ਆ ਫੋਨ ਫੜਾ ਦੇ ਬਸ ਇਹਨੂੰ, ਕਦੇ ਬਣਾਈ ਚੱਲੀ, ਕੁਛ ਮਰਜ਼ੀ ਕਰੀ ਜਾਗੇ ਅਸੀਂ, ਬਸ ਤੂੰ ਵੀਡੀਓ ਨਾ ਬੰਦ ਕਰੀ।
ਲੈ ਦੇਖੋ, ਤੁਸੀਂ ਦੇਖ ਸਕਦੇ ਹੋ ਤੇ ਬਹੁਤ ਹੀ ਵਧੀਆ ਇਹਨਾਂ ਨੇ ਬਣਾਇਆ, ਸਾਰਾ ਅਰੇਂਜਮੈਂਟ ਕੀਤਾ ਹੋਇਆ। ਤੇ ਇਹ ਕੱਚੇ ਘਰ ਨੇ ਵੀ ਇਦਾਂ ਹੀ ਦਿਖਾਏ ਗਏ ਆ ਵੀ ਮਤਲਬ ਆਪਣੇ ਪੁਰਾਣੇ ਜ਼ਮਾਨੇ 'ਚ ਇਦਾਂ ਕੱਚੇ ਘਰ ਹੁੰਦੇ ਸੀ। ਤੇ ਬਾਕੀ ਦੇਖੋ ਤੁਸੀਂ ਹਨਾ, ਇਦਾਂ ਦੇ ਦਰਵਾਜ਼ੇ ਹੁੰਦੇ ਸੀ ਹਨਾ। ਤੇ ਦੇਖੋ ਇਹ ਡਿਜ਼ਾਈਨ ਇਦਾਂ ਬਣਾਉਂਦੀਆਂ ਸੀ ਹਨਾ ਬੁੜੀਆਂ, ਤੇ ਮਿੱਟੀ ਮੁੱਟੀ ਬਣਾ ਫੇਰ ਕੇ ਇਦਾਂ ਰੱਖਦੀਆਂ ਸੀ, ਬਹੁਤ ਸੋਹਣਾ ਬਣਾਉਂਦੀਆਂ ਸੀ ਹਨਾ। ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਕੀ
ਬਲੌਗ ਤਾਂ ਬਣੀ ਜਾਂਦਾ ਵਧੀਆ ਨਾ, ਇੱਥੇ ਵੀਡੀਓ ਬਣਾ ਲੈ। ਬਾਅਦ ਵਿੱਚ ਇੱਕ ਛੋੜ ਉਧਰੋਂ ਆਉਂਦੇ ਨੇ ਲੈਣ। ਇੱਧਰ ਜਾਈ, ਉਹ ਪਰਲਾ ਘੰਟਾ ਝੋਪੜੀ ਜਾਣਾ ਮੈਨੂੰ ਉੱਥੇ
ਹੁਣ ਕਿੱਧਰ ਚੱਲੇ ਚੋਬਰੋ?
ਹਾਂ, ਇੱਥੇ ਬੈਠ ਕੇ ਉੱਥੇ ਬੈਠ, ਉਹ ਘੰਟਾ ਉਹ ਘੰਟਾ ਜਿੱਥੇ ਕੋ ਬੈਠਾ ਸੀ ਲੈਣ ਚਾਹੀਦਾ। ਇੱਧਰ ਕੱਟ ਲੈਣਾ, ਮੈਂ ਇੱਥੇ ਗੇਟ ਨਹੀਂ ਬੈਠੇ। ਵੀਡੀਓ ਆਉਣਾ ਵੀਡੀਓ ਏ। ਬਾਅਦ ਵੀ ਬਹੁਤ ਜ਼ਿਆਦਾ ਲੈ ਮੁੜ ਤੇ ਕਰੇ ਬਣਾ
ਐਕਸਕਿਊਜ਼ ਮੀ, ਤੁਸੀਂ ਸ਼ੂਟ ਕਰ ਰਹੇ ਹੋ?
ਨਹੀਂ, ਵੀਡੀਓ ਸ਼ੂਟ ਕਰ ਰਹੀ ਹੈ।
ਇੱਕ ਮਿੰਟ, ਤੁਹਾਡੇ ਨਾਲ ਗੱਲ ਕਰਨੀ ਹੈ। ਆ ਲੈ ਲੈ ਗੱਲ ਕਰ। ਸਤਿ ਸ਼੍ਰੀ ਅਕਾਲ ਬੁਲਾ ਚੱਲ।
ਇਧਰ ਆਉਂਦੀ ਮੇਰੀ।
ਇਹ ਕਿੰਨੇ ਟਾਈਮ ਚੱਲਿਆ ਯਾਰ ਇਹ?
ਸਹੀ ਆ।
ਚੱਲ ਕੋਈ ਨਹੀਂ, ਪਰ ਫੇਰ।
ਬਾਊ ਆ ਗਏ, ਚੱਲੋ ਓਏ।
ਬਣਾਇਆ ਹਨਾ, ਮੇਰਾ ਤਾਂ ਇੱਥੇ ਜੀ ਕਰਦਾ ਵੀ ਰਹਿ ਹੀ ਪਵਾਂ ਬਸ।
ਬਹੁਤ ਸੋਹਣੀ ਦੇਖੀ। ਮੈਂ ਝੌਂਪੜੀ ਚ ਰਹਿ ਪਿਆ।
ਆਹ ਕੱਚਾ ਜਿਹਾ ਘਰ ਹੀ ਦੇ ਦੇਣਾ ਮੈਨੂੰ ਤਾਂ ਰਹਿਣ ਵਾਸਤੇ ਹਨਾ ਰਵਿੰਦਰ?
ਉੱਤੋਂ ਤੇ ਚੜੀ ਜਾਂਦੇ ਪਿੱਛੇ ਨੂੰ ਜਿਹੜਾ ਮਾੜਾ।
ਆਏ ਜੀ ਕਰਦਾ ਇੱਥੇ ਰਹਿ ਪਏ, ਜੀ ਜਿਹਾ ਕਿੰਨਾ ਲੱਗ ਗਿਆ ਨਾ
ਹੋਰ ਜੀ ਲੱਗਿਆ ਵੈਸੇ।
ਘਰੇ ਜਾਣ, ਪਤਾ ਹੀ ਲੱਗਿਆ ਆਪਾਂ ਨੂੰ ਡੇਢ ਘੰਟਾ ਹੋ ਗਿਆ ਇਹਨੂੰ।
ਸਾਲਾ ਮੂਰੇ ਕੇ ਬਣਾਈ ਕਿ 3x ਤੇ ਬਣਾਈ ਇੱਕ ਵੀਡੀਓ ਤੁਰੇ ਹੁੰਦੇ 3x ਤਾਂ ਹੈਗੀ ਬਸ ਮੈਂ ਲੈ ਕੇ।
30,000 ਰੁਪਇਆ। ਉਹ ਥੋੜੀ ਚੱਕੀ ਗਈ, ਉਹ ਤਾਂ ਹੋਰ ਹੈ ਕੋਈ। ਆਹ ਦੇਖੋ, ਇਹ ਬਹੁਤ ਸੋਹਣਾ ਬਣਾਇਆ ਹਨਾ, ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਿਆ।
ਰੀਲਾਂ ਬਹੁਤ ਦੇਖਦੇ ਨੇ।
ਚੱਲ
ਫੋਟੋ ਕਰਾ ਲਈ।
ਹਾਂਜੀ ਹਾਂਜੀ
ਬਲਕਾਰ ਆ ਕਰੀ ਯਾਰ।
ਪੈਲਸ ਦੇਖ ਕੇ ਆ ਗਏ, ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣੀ ਪੈਲਸ ਸੀ ਤੇ ਇੰਨਾ ਜੀ ਲੱਗਿਆ ਨਾ ਤੇ ਮਨ ਕਰਦਾ ਹੀ ਨਹੀਂ ਸੀ ਉੱਥੋਂ ਆਉਣ ਨੂੰ ਹਨਾ।
ਪੈਲਸ ਬਹੁਤ ਘੈਂਟ ਸੀਗਾ।
ਤੇ ਬਾਕੀ ਇਹ ਪੈਲਸ 'ਚ ਜਿਹਦਾ ਵੀ ਵਿਆਹ ਹੋਊਗਾ ਬਈ, ਉਹ ਤਾਂ ਬਹੁਤ ਜ਼ਿਆਦਾ ਲੱਕੀ ਹੋਊਗਾ ਨਾ। ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਈ ਪੈਲਸ। ਸੋਨੂੰ, ਮੈਂ ਤਾਂ ਆਹੀ ਸੁਪਨਾ ਵੀ ਤੇਰਾ ਵੀ ਵਿਆਹ ਇੱਥੇ ਹੀ ਕਰਦੇ ਬਸ।
ਹਾਂ, ਚਾਬੀ ਵਿੱਚ ਹੀ ਛੱਡ ਗਏ ਸੀ ਓਏ, ਚਾਬੀ ਮੇਰੇ ਸਾਲੇ ਵਿੱਚ ਛੱਡ ਗਏ ਸੀ, ਲਾਇਆ ਜਾਂਦਾ ਤੇ ਵੀਡੀਓ ਬਣਾਉਣੇ।
ਬਹੁਤ ਸੋਹਣਾ ਪੈਲਸ ਹੈ ਨਾ। ਚੱਲੇ ਹਾਂ ਅਸੀਂ ਘਰੇ, ਤਾਂ ਦੇਖ ਹੀ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਪਲੇਸ ਸੀ ਤੇ ਬਾਕੀ ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਹਨਾ, ਤੇ ਬਹੁਤ ਜ਼ਿਆਦਾ ਸੋਹਣੀ ਸੀ ਹਨਾ। ਬਾਕੀ ਪੁਰਾਣੇ ਰਿਵਾਜ ਦੀ ਬਣਾਈ ਹੋਈ ਹੈ ਤੇ ਅੰਦਰੋਂ ਵੀ ਬਹੁਤ ਜ਼ਿਆਦਾ ਸੋਹਣੀ ਆ। ਇੱਕ ਮਿੰਟ ਮਿੰਟ। ਤੇ ਦੇਖ ਸਕਦੇ ਹੋ ਤੁਸੀਂ ਅੰਦਰੋਂ ਕਿੰਨੀ ਲਗਜ਼ਰੀ ਆ ਨਾ, ਬਹੁਤ ਜ਼ਿਆਦਾ ਸੋਹਣੀ ਆ। ਬਾਕੀ ਆਪਾਂ ਅੰਦਰ ਜਾ ਕੇ ਦੇਖ ਹੀ ਲਈ ਸੀ ਮਾੜੀ ਮੋਟੀ, ਤੇ ਬਾਕੀ ਨਾ ਇੱਥੇ ਅਲਾਊਡ ਨਹੀਂ ਹੈਗਾ ਵੀਡੀਓ ਬਣਾਉਣਾ, ਸੋ ਆਪਾਂ ਫਿਰ ਵੀ ਬਣਾਈ। ਚਲੋ, ਇਹਨਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਹੁਣ ਆਪਾਂ ਚੱਲੇ ਆਂ ਘਰੇ। ਅਸੀਂ ਰੈਡੀ ਆ ਤੇ ਹੁਣ video shoot ਕਰ ਲਿਆ ਸੀ ਤੇ ਹੁਣ ਆਪਾਂ ਚੱਲਦੇ ਆਂ, ਚੱਲੀਏ।
ਮੈਨੂੰ ਐਂ ਦੱਸ ਸੋਨੂੰ ਤੇ।
ਆਪ ਘਰੇ ਆ ਚੁੱਕੇ ਆਂ ਤੇ ਟਿਊਸ਼ਨ ਵਾਲੇ ਬੱਚੇ ਵੀ ਆ ਗਏ ਸੀ ਤੇ ਆਪਾਂ ਥੋੜਾ ਜਿਹਾ ਲੇਟ ਹੋ ਗਏ ਤੇ ਬੱਚੇ ਪੜ੍ਹ ਰਹੇ ਆ। ਬਹੁਤ ਹੀ ਸਿੰਸੀਅਰ ਅਤੇ ਸਿਆਣੇ ਬੱਚੇ ਆ।
ਕੰਮ ਕਰਦੇ।
ਜੇ ਕੋਈ ਇਸ਼ੂ ਹੈ ਮੈਨੂੰ ਪੁੱਛ ਲਓ, ਠੀਕ ਹੈ ਜੀ। ਭੁੱਖ ਵੀ ਲੱਗ ਗਈ ਸੀ ਤੇ ਆਪਾਂ ਬਣਾਉਣ ਲੱਗੇ ਆ ਮੈਗੀ, ਤੇ ਮਿਲਦੇ ਆ ਫਿਰ ਅੱਗੇ। ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਤੇ ਕਿੱਦਾਂ ਲੱਗਿਆ ਬਲੌਗ ਜ਼ਰੂਰ ਦੱਸਿਓ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਅਗਲਾ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨੋਟੀਫਿਕੇਸ਼ਨ ਤੁਹਾਡੇ ਕੋਲ ਉਦੋਂ ਹੀ ਆ ਜਾਊਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ। ਤਾਂ ਮਿਲਦੇ ਹਾਂ ਜੀ ਫਿਰ ਅੱਗੇ। ਸ਼ੇਅਰ ਤੋਂ ਵੱਧ ਤੋਂ ਵੱਧ ਕਰ ਦਿਓ ਤੁਸੀਂ। ਤਾਂ ਮਿਲਦੇ ਹਾਂ ਜੀ ਫਿਰ ਅੱਗੇ। Thank you.